Hello guys, welcome back to another vlog. ਅੱਜ ਆਪਾਂ ਨੇ ਜਾਣਾ ਜੀ ਅਖੰਡ ਪਾਠ ਸਾਹਿਬ ਸੀਗਾ ਸਾਡੇ ਜਾਣ ਪਹਿਚਾਣ ਵਾਲਿਆਂ ਦੇ, ਉੱਥੇ ਆਪਾਂ ਨੂੰ ਸੱਦਿਆ ਸੀਗਾ ਜੀ। ਆਪਾਂ ਉੱਥੇ ਜਾਵਾਂਗੇ, ਉੱਥੇ ਤੁਹਾਨੂੰ ਜਾ ਕੇ ਮਿਲਦੇ ਆ ਜੀ। ਹਾਂਜੀ ਗਾਇਜ਼, ਹੁਣ ਆਪਣੇ ਡੈਡੀ ਨਾਲ ਵੀ ਆ ਗਏ ਸੀਗੇ, ਉੱਥੇ ਜਾ ਕੇ ਮਿਲਦੇ ਆ। ਤੇ ਡੈਡੀ ਮੇਰਾ। ਆਪਾਂ ਆ ਗਏ ਸੀਗੇ ਇੱਕ ਉਹਨਾਂ ਘਰੇ, ਹੁਣ ਤੁਹਾਨੂੰ ਉਹਨਾਂ ਦੇ ਘਰ ਦਿਖਾਉਣੇ ਆ ਜੀ। ਆਹ ਘਰ ਆ, ਤੁਹਾਨੂੰ ਮੱਥਾ ਟੇਕ ਕੇ ਮਿਲਦੇ ਆ। ਹਾਂਜੀ ਗਾਇਜ਼, ਹੁਣ ਆਪਣਾ ਆ ਗਿਆ ਸੀਗਾ, ਚਾਹ ਪੀਣ ਲੱਗ ਗਏ ਸੀਗੇ। ਆਹ ਦੇਖੋ ਜੀ, ਆਹ ਸਾਡੀ ਪਲੇਟ ਆ ਜੀ। ਹਾਂਜੀ ਗਾਇਜ਼, ਹੁਣ ਅਸੀਂ ਉੱਥੇ ਸੀਗੇ ਅਖੰਡ ਪਾਠ ਤੇ। ਆ ਮੇਰਾ ਆੜੀ ਆ।
ਹੋਰ ਗਾਇਸ, ਕਿਵੇਂ ਹੋ?
ਇਹਨੇ ਮੈਨੂੰ ਕਿਹਾ ਮਾੜਾ ਜਿਹਾ ਘਰੇ ਜਾ ਕੇ ਆਉਣਾ, ਇਹਦੇ ਘਰੇ ਚੱਲਦੇ ਆ। ਆ ਦੇਖੋ ਜੀ ਗਾਇਜ਼, ਹੁਣ ਆਪਾਂ ਆੜੀ ਕੇ ਘਰੋਂ ਆ ਗਏ ਸੀਗੇ। ਹਾਂਜੀ ਗਾਇਜ਼, ਲੰਚ ਲੱਗ ਗਿਆ ਸੀ, ਆਪਾਂ ਨੇ ਕਰਨ ਲੱਗ ਗਏ ਲੰਚ। ਅਰੇ ਆ ਮੇਰੇ ਦੋਸਤ ਦਾ ਲੰਚ, ਇਹਨੇ ਚੌਲ ਹੀ ਖਾਣੇ ਆ। ਇਹਦੇ ਭਰਾ ਦਾ ਲੰਚ। ਚਲੋ ਓਕੇ ਬਾਏ, ਆਪਾਂ ਘਰੇ ਜਾ ਕੇ ਮਿਲਦੇ ਹਾਂ ਹੁਣ ਲੰਚ ਕਰਕੇ। ਜੀ ਗਾਇਜ਼, ਹੁਣ ਆਪਾਂ ਆ ਗਏ ਸੀ ਅਖੰਡ ਪਾਠ ਤੋਂ ਘਰੇ। ਹੁਣ ਜਾਵਾਂਗੇ ਗਲਿਆਣੀ, ਕਿਉਂਕਿ ਅੱਜ ਦਸਵੀਂ ਆ, ਦਸਵੀਂ ਦੇ ਮੱਥਾ ਟੇਕੀਦਾ ਹੁੰਦਾ ਵਾ। ਆਹ ਦੇਖੋ ਜੀ, ਮੇਰੀ ਭੈਣ ਆਈ ਹੋਈ ਹੈ, ਭੂਆ ਦੀ ਕੁੜੀ। ਆਹ ਦੇਖੋ ਜੀ, ਹੁਣ ਆਪਾਂ ਆ ਗਏ ਸੀ ਕਲਿਆਣੀ। ਆਹ ਦੇਖੋ, ਅੱਜ ਦਸਵੀਂ ਸੀਗੀ ਤਾਂ ਕਿ ਭੀੜ ਆ। ਇੱਥੇ ਦੁਸਹਿਰਾ ਲੱਗਦਾ ਹੁੰਦਾ, ਇੱਧਰ ਦੁਸਹਿਰਾ ਲੱਗਦਾ, ਉਹ ਮੇਰਾ ਆੜੀ ਉਹਦੇ ਦੁਸਹਿਰਾ। ਹਾਂਜੀ ਗਾਇਜ਼, ਹੁਣ ਅਸੀਂ ਨਿਕਲਿਆ ਸੀਗਾ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। Okay bye, tata, see you.